Salman Khan ਦੇ ਘਰ ਫਾਇਰਿੰਗ ਹੋਣ ਤੋਂ ਬਾਅਦ ਪੁਲਿਸ ਜਾਂਚ ਦੇ ਵਿੱਚ ਜੁਟ ਗਈ ਹੈ। ਲਗਾਤਾਰ ਪੁਲਿਸ ਦੇ ਵੱਲੋਂ ਜਾਂਚ ਜਿਹੜੀ ਕੀਤੀ ਜਾ ਰਹੀ ਸੀ ਤੇ ਪੁਲਿਸ ਨੂੰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ। ਜਿਹੜੇ ਬਾਈਕ ਤੇ ਸਵਾਰ ਹੋ ਕੇ ਹਮਲਾਵਰ ਆਏ ਸੀ, ਪੁਲਿਸ ਦੇ ਵੱਲੋਂ ਉਹਨਾਂ ਉਸ ਬਾਈਕ ਨੂੰ ਜਿਹੜਾ ਉਹ ਬਰਾਮਦ ਕਰ ਲਿਆ ਗਿਆ ਹੈ। ਬਾਲੀਵੁੱਡ ਦੇ ਸੁਪਰਸਟਾਰ Salman Khan ਦੇ ਘਰ ਗਲੈਕਸੀ ਅਪਾਰਟਮੈਂਟ ਦੇ ਬਾਹਰ ਇਹ ਫਾਇਰਿੰਗ ਕੀਤੀ ਗਈ ਸੀ। ਜਾਂਚ ਦੇ ਵਿੱਚ mumbai ਪੁਲਿਸ ਕ੍ਰਾਈਮ ਬ੍ਰਾਂਚ ਕਰ ਰਹੀ ਹੈ ਪੂਰੀ ਜਾਂਚ ਤੇ ਉੱਥੇ ਹੀ ਇਲਾਕੇ ਦੇ ਵਿੱਚ ਮੌਜੂਦ ਸਾਰੇ CCTV ਫੁਟੇਜ ਜਿਹੜੇ ਆ ਪੁਲਿਸ ਦੇ ਵੱਲੋਂ ਖੰਗਾਲੇ ਜਾ ਰਹੇ ਸੀ ਤੇ ਪੁਲਿਸ ਦੀਆਂ ਪੰਦਰਾਂ ਟੀਮਾਂ ਇਸ ਪੂਰੇ ਮਾਮਲੇ ਨੂੰ ਸੁਲਝਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ। ਹਰ ਐਂਗਲ ਤੋਂ ਤਫਤੀਸ਼ ਦੇ ਵਿੱਚ ਜੁਟੀ ਹੋਈ ਹੈ ਪੁਲਿਸ। ਇਸ ਵਿਚਕਾਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਪੁਲਿਸ ਨੇ ਬਾਈਕ ਜਿਹੜੀ ਆ, ਜਿਸ ਬਾਈਕ ਦੇ ਉੱਤੇ ਹਮਲਾਵਰ ਆਏ ਸੀ, ਉਸ ਬਾਈਕ ਨੂੰ ਬਰਾਮਦ ਕਰ ਲਿਆ ਹੈ ਤੇ ਸ਼ੂਟਰਸ ਇਸ ਬਾਈਕ ਦੇ ਉੱਤੇ ਸਵਾਰ ਹੋ ਕੇ ਆਏ ਸੀ, ਜਿਸ ਤੋਂ ਬਾਅਦ ਕਿ ਪੁਲਿਸ ਤੁਰੰਤ ਜਿਹੜੀ ਹੋਰ ਅਗਲੀ ਕਾਰਵਾਈ ਦੇ ਵਿੱਚ ਜੁਟ ਗਈ ਹੈ। ਪੁਲਿਸ ਦੁਆਰਾ ਵੱਲੋਂ ਬਰਾਮਦ ਕੀਤੀ ਗਈ ਜਿਹੜੀ ਬਾਈਕ ਹੈ, ਉਹਦੀ ਫੋਰੈਂਸਿਕ ਟੀਮ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ ਉਸਦੇ ਵੱਲੋਂ ਤੇ ਇਸ ਪੂਰੇ ਮਾਮਲੇ ਦੇ ਵਿੱਚ ਗੈਂਗਸਟਰ ਲਾਰੈਂਸ ਬਿਸ਼ਨੋਈ ਅਤੇ ਉਸਦੇ ਭਰਾ ਅਨਮੋਲ ਬਿਸ਼ਨੋਈ, ਖਤਰਨਾਕ ਜਿਹੜਾ ਗੈਂਗਸਟਰ ਆ ਲਾਰੈਂਸ ਬਿਸ਼ਨੋਈ, ਉਸ ਤੋਂ ਬਾਅਦ ਉਸਦੇ ਭਰਾ ਖਤਰਨਾਕ ਰੋਹਿਤ ਗੋਦਾਰਾ ਦਾ ਵੀ ਨਾਮ ਜਿਹੜਾ ਸਾਹਮਣੇ ਆਇਆ। ਪਹਿਲਾਂ ਲਾਰੈਂਸ ਬਿਸ਼ਨੋਈ ਦਾ ਨਾਮ ਸਾਹਮਣੇ ਆਇਆ ਸੀ, ਫਿਰ ਉਸ ਤੋਂ ਬਾਅਦ ਖਤਰਨਾਕ ਗੈਂਗਸਟਰ ਉਸਦਾ ਭਰਾ ਜਿਹੜਾ ਗੋਦਾਰਾ, ਉਸਦਾ ਨਾਮ ਵੀ ਸਾਹਮਣੇ ਆਇਆ ਹੈ ਸਾਹਮਣੇ ਆਇਆ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕੱਲ Salman Khan ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ। ਦੋ ਬਾਈਕ ਸਵਾਰ ਹੁੰਦੇ ਜਿਨ੍ਹਾਂ ਦੇ ਵੱਲੋਂ ਇਹ ਫਾਇਰਿੰਗ ਕੀਤੀ ਜਾਂਦੀ ਹੈ। ਪੰਜ ਰਾਊਂਡ ਜਿਹੜੇ ਆ ਉਹ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਕਿ ਪੁਲਿਸ ਜਿਹੜੀ ਆ ਅਲਰਟ ਹੋ ਜਾਂਦੀ ਹੈ। ਪੁਲਿਸ ਨੂੰ ਸੂਚਨਾ ਮਿਲਦੀ ਹੈ, ਪੁਲਿਸ ਦੇ ਵੱਲੋਂ ਸੁਰੱਖਿਆ ਜਿਹੜੀ ਵਧਾ ਦਿੱਤੀ ਜਾਂਦੀ ਹੈ ਤੇ ਚੱਪੇ ਚੱਪੇ ਤੇ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਹੈ। ਪੁਲਿਸ ਲਗਾਤਾਰ ਅਲਰਟ ਹੈ, mumbai ਪੁਲਿਸ ਲਗਾਤਾਰ ਅਲਰਟ ਤੇ ਹੈ ਤੇ mumbai ਪੁਲਿਸ ਦੇ ਵੱਲੋਂ ਜਾਂਚ ਜਿਹੜੀ ਲਗਾਤਾਰ ਹੀ ਕੀਤੀ ਜਾ ਰਹੀ ਹੈ ਤੇ ਪੰਦਰਾਂ ਟੀਮਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। CCTV ਫੁਟੇਜ ਵੀ ਸਾਹਮਣੇ ਆ, ਜਿਸ ਦੇ ਆਧਾਰ ਤੇ ਇਹ ਪੂਰੀ ਕਾਰਵਾਈ ਜਿਹੜੀ ਹੈ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਹੈ ਤੇ ਹੁਣ ਇਹ ਬਾਈਕ ਜਿਹੜੀ ਆ CCTV ਫੁਟੇਜ ਦੇ ਆਧਾਰ ਤੇ ਬਾਈਕ ਜਿਹੜੀ ਆ ਬਰਾਮਦ ਕੀਤੀ ਗਈ ਹੈ, ਜਿਸ ਤੋਂ ਬਾਅਦ ਕਿ ਫੋਰੈਂਸਿਕ ਟੀਮ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਹੋਰ ਜਿਹੜੀ ਕਾਰਵਾਈ ਅੱਗੇ ਲਗਾਤਾਰ ਇਸ ਦੇ ਵੱਲੋਂ ਜਿਹੜੀ ਹੈ ਟੀਮ ਦੇ ਵੱਲੋਂ ਪੂਰੀ ਕੀਤੀ ਜਾ ਰਹੀ ਹੈ। Salman Khan ਦੇ ਘਰ ਫਾਇਰਿੰਗ ਹੋਣ ਤੋਂ ਬਾਅਦ ਪੁਲਿਸ ਜਾਂਚ ਦੇ ਵਿੱਚ ਜੁਟ ਗਈ ਹੈ। ਲਗਾਤਾਰ ਪੁਲਿਸ ਦੇ ਵੱਲੋਂ ਜਾਂਚ ਜਿਹੜੀ ਕੀਤੀ ਜਾ ਰਹੀ ਸੀ ਤੇ ਪੁਲਿਸ ਨੂੰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ। ਜਿਹੜੇ ਬਾਈਕ ਤੇ ਸਵਾਰ ਹੋ ਕੇ ਹਮਲਾਵਰ ਆਏ ਸੀ, ਪੁਲਿਸ ਦੇ ਵੱਲੋਂ ਉਹਨਾਂ ਉਸ ਬਾਈਕ ਨੂੰ ਜਿਹੜਾ ਉਹ ਬਰਾਮਦ ਕਰ ਲਿਆ ਗਿਆ ਹੈ। ਬਾਲੀਵੁੱਡ ਦੇ ਸੁਪਰਸਟਾਰ Salman Khan ਦੇ ਘਰ ਗਲੈਕਸੀ ਅਪਾਰਟਮੈਂਟ ਦੇ ਬਾਹਰ ਇਹ ਫਾਇਰਿੰਗ ਕੀਤੀ ਗਈ ਸੀ। ਜਾਂਚ ਦੇ ਵਿੱਚ mumbai ਪੁਲਿਸ ਕ੍ਰਾਈਮ ਬ੍ਰਾਂਚ ਕਰ ਰਹੀ ਹੈ ਪੂਰੀ ਜਾਂਚ ਤੇ ਉੱਥੇ ਹੀ ਇਲਾਕੇ ਦੇ ਵਿੱਚ ਮੌਜੂਦ ਸਾਰੇ CCTV ਫੁਟੇਜ ਜਿਹੜੇ ਆ ਪੁਲਿਸ ਦੇ ਵੱਲੋਂ ਖੰਗਾਲੇ ਜਾ ਰਹੇ ਸੀ ਤੇ ਪੁਲਿਸ ਦੀਆਂ ਪੰਦਰਾਂ ਟੀਮਾਂ ਇਸ ਪੂਰੇ ਮਾਮਲੇ ਨੂੰ ਸੁਲਝਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ। ਹਰ ਐਂਗਲ ਤੋਂ ਤਫਤੀਸ਼ ਦੇ ਵਿੱਚ ਜੁਟੀ ਹੋਈ ਹੈ ਪੁਲਿਸ ਤੇ ਇਸ ਵਿਚਕਾਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਪੁਲਿਸ ਨੇ ਬਾਈਕ ਜਿਹੜੀ ਆ, ਜਿਸ ਬਾਈਕ ਦੇ ਉੱਤੇ ਹਮਲਾਵਰ ਆਏ ਸੀ, ਉਸ ਬਾਈਕ ਨੂੰ ਬਰਾਮਦ ਕਰ ਲਿਆ ਹੈ ਤੇ ਸ਼ੂਟਰਸ ਇਸ ਬਾਈਕ ਦੇ ਉੱਤੇ ਸਵਾਰ ਹੋ ਕੇ ਆਏ ਸੀ, ਜਿਸ ਤੋਂ ਬਾਅਦ ਕਿ ਪੁਲਿਸ ਤੁਰੰਤ ਜਿਹੜੀ ਹੋਰ ਅਗਲੀ ਕਾਰਵਾਈ ਦੇ ਵਿੱਚ ਜੁਟ ਗਈ ਹੈ। ਪੁਲਿਸ ਦੁਆਰਾ ਵੱਲੋਂ ਬਰਾਮਦ ਕੀਤੀ ਗਈ ਜਿਹੜੀ ਬਾਈਕ ਹੈ, ਉਹਦੀ ਫੋਰੈਂਸਿਕ ਟੀਮ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ ਉਸਦੇ ਵੱਲੋਂ ਤੇ ਇਸ ਪੂਰੇ ਮਾਮਲੇ ਦੇ ਵਿੱਚ ਗੈਂਗਸਟਰ ਲਾਰੈਂਸ ਬਿਸ਼ਨੋਈ ਅਤੇ ਉਸਦੇ ਭਰਾ ਅਨਮੋਲ ਬਿਸ਼ਨੋਈ, ਖਤਰਨਾਕ ਜਿਹੜਾ ਗੈਂਗਸਟਰ ਆ ਲਾਰੈਂਸ ਬਿਸ਼ਨੋਈ, ਉਸ ਤੋਂ ਬਾਅਦ ਉਸਦੇ ਭਰਾ ਖਤਰਨਾਕ ਰੋਹਿਤ ਗੋਦਾਰਾ ਦਾ ਵੀ ਨਾਮ ਜਿਹੜਾ ਸਾਹਮਣੇ ਆਇਆ। ਪਹਿਲਾਂ ਲਾਰੈਂਸ ਬਿਸ਼ਨੋਈ ਦਾ ਨਾਮ ਸਾਹਮਣੇ ਆਇਆ ਸੀ, ਫਿਰ ਉਸ ਤੋਂ ਬਾਅਦ ਖਤਰਨਾਕ ਗੈਂਗਸਟਰ ਉਸਦਾ ਭਰਾ ਜਿਹੜਾ ਗੋਦਾਰਾ, ਉਸਦਾ ਨਾਮ ਵੀ ਸਾਹਮਣੇ ਆਇਆ ਹੈ ਸਾਹਮਣੇ ਆਇਆ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕੱਲ Salman Khan ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ। ਦੋ ਬਾਈਕ ਸਵਾਰ ਹੁੰਦੇ ਜਿਨ੍ਹਾਂ ਦੇ ਵੱਲੋਂ ਇਹ ਫਾਇਰਿੰਗ ਕੀਤੀ ਜਾਂਦੀ ਹੈ। ਪੰਜ ਰਾਉਂਡ ਜਿਹੜੇ ਆ ਉਹ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਕਿ ਪੁਲਿਸ ਜਿਹੜੀ ਆ ਅਲਰਟ ਹੋ ਜਾਂਦੀ ਹੈ। ਪੁਲਿਸ ਨੂੰ ਸੂਚਨਾ ਮਿਲਦੀ ਹੈ, ਪੁਲਿਸ ਦੇ ਵੱਲੋਂ ਸੁਰੱਖਿਆ ਜਿਹੜੀ ਵਧਾ ਦਿੱਤੀ ਜਾਂਦੀ ਹੈ ਤੇ ਚੱਪੇ ਚੱਪੇ ਤੇ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਹੈ। ਪੁਲਿਸ ਲਗਾਤਾਰ ਅਲਰਟ ਹੈ, mumbai ਪੁਲਿਸ ਲਗਾਤਾਰ ਅਲਰਟ ਤੇ ਹੈ ਤੇ mumbai ਪੁਲਿਸ ਦੇ ਵੱਲੋਂ ਜਾਂਚ ਜਿਹੜੀ ਲਗਾਤਾਰ ਹੀ ਕੀਤੀ ਜਾ ਰਹੀ ਹੈ ਤੇ ਪੰਦਰਾਂ ਟੀਮਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। CCTV ਫੁਟੇਜ ਵੀ ਸਾਹਮਣੇ ਆ, ਜਿਸ ਦੇ ਆਧਾਰ ਤੇ ਇਹ ਪੂਰੀ ਕਾਰਵਾਈ ਜਿਹੜੀ ਹੈ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਹੈ ਤੇ ਹੁਣ ਇਹ ਬਾਈਕ ਜਿਹੜੀ ਆ CCTV ਫੁਟੇਜ ਦੇ ਆਧਾਰ ਤੇ ਇਹ ਬਾਈਕ ਜਿਹੜੀ ਆ ਬਰਾਮਦ ਕੀਤੀ ਗਈ ਹੈ, ਜਿਸ ਤੋਂ ਬਾਅਦ ਕਿ ਫੋਰੈਂਸਿਕ ਟੀਮ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਹੋਰ ਜਿਹੜੀ ਕਾਰਵਾਈ ਅੱਗੇ ਲਗਾਤਾਰ ਇਸ ਦੇ ਵੱਲੋਂ ਜਿਹੜੀ ਹੈ ਟੀਮ ਦੇ ਵੱਲੋਂ ਪੂਰੀ ਕੀਤੀ ਜਾ ਰਹੀ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।